ਸਰ, ਮੇਰੇ ਟੋਟਲ 20 ਵਰਲਡ ਰਿਕਾਰਡ ਨੇ ਤੇ ਰੀਸੈਂਟਲੀ ਮੈਂ ਗਿਨੀਜ਼ ਬੁੱਕ ਦੇ ਵਿੱਚ ਨਵਾਂ ਰਿਕਾਰਡ ਬਣਾਇਆ। ਮੇਰੇ ਅਲੱਗ-ਅਲੱਗ ਡੰਡਾਂ ਦੇ ਰਿਕਾਰਡ ਨੇ, ਪੁਸ਼ਅਪ ਦੇ ਰਿਕਾਰਡ ਨੇ, ਜਿਸ ਕਰਕੇ ਮੈਨੂੰ ਪੁਸ਼ਅਪ ਮੈਨ ਆਫ Punjab ਕਿਹਾ ਜਾਂਦਾ। ਚੱਲਦੇ ਰਹੋ, ਮੁਸ਼ਕਲਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਪਾਰ ਵੀ ਤੁਸੀਂ ਸਾਰਿਆਂ ਨੇ ਕਰਨਾ ਹੈ, ਕਿਉਂਕਿ ਜੇ ਤੁਹਾਡਾ ਮਕਸਦ ਆ ਤੇ ਮੁਸ਼ਕਲਾਂ ਵੀ ਤੁਹਾਡੀਆਂ ਨੇ। ਜੇ ਮਕਸਦ ਨੂੰ ਤੁਸੀਂ ਪਾਉਣਾ ਵਾ ਤੇ ਮੁਸ਼ਕਲਾਂ ਨੂੰ ਵੀ ਤੁਸੀਂ ਹੀ ਪਾਰ ਕਰਨਾ। ਉਹਨਾਂ ਨੂੰ ਪਾਰ ਕਰਕੇ ਤੁਸੀਂ ਆਪਣੇ ਲਕਸ਼ਯ ਨੂੰ ਹਾਸਲ ਕਰੋ ਤੇ ਦੁਨੀਆ ਦੇ ਸਾਹਮਣੇ, ਨੌਜਵਾਨਾਂ ਦੇ ਸਾਹਮਣੇ ਇੱਕ ਮਿਸਾਲ ਬਣ ਕੇ ਪੈਦਾ ਹੋਵੋ। ਸਰ, ਮੇਰੇ ਟੋਟਲ 20 ਵਰਲਡ ਰਿਕਾਰਡ ਨੇ ਤੇ ਰੀਸੈਂਟਲੀ ਮੈਂ ਗਿਨੀਜ਼ ਬੁੱਕ ਦੇ ਵਿੱਚ ਨਵਾਂ ਰਿਕਾਰਡ ਬਣਾਇਆ। ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਮੇਰੇ ਪਹਿਲਾਂ ਵੀ ਦੋ ਰਿਕਾਰਡ ਹੈਗੇ ਨੇ ਤੇ ਟੋਟਲ ਹੁਣ ਤਿੰਨ ਗਿਨੀਜ਼ ਬੁੱਕ ਦੇ ਵਿੱਚ ਨੇ ਤੇ 17 ਬਾਕੀ ਬੁੱਕਾਂ ਦੇ ਵਿੱਚ ਨੇ।
ਕੀ ਕੀਤਾ ਜੀ ਤੁਹਾਡਾ ਇਸ ਕਿਤਾਬ ਵਿੱਚ ਨਾਮ ਦਰਜ ਹੋਇਆ?
ਸਰ, ਮੇਰੇ ਅਲੱਗ-ਅਲੱਗ ਡੰਡਾਂ ਦੇ ਰਿਕਾਰਡ ਨੇ, ਪੁਸ਼ਅਪ ਦੇ ਰਿਕਾਰਡ ਨੇ, ਜਿਸ ਕਰਕੇ ਮੈਨੂੰ ਪੁਸ਼ਅਪ ਮੈਨ ਆਫ Punjab ਕਿਹਾ ਜਾਂਦਾ, ਪੁਸ਼ਅਪ ਮੈਨ ਆਫ ਇੰਡੀਆ ਵੀ ਕਿਹਾ ਜਾਂਦਾ।
ਹੁਣ ਤੱਕ ਕਿੰਨੇ ਰਿਕਾਰਡ ਤੁਸੀਂ ਬ੍ਰੇਕ ਕਰ ਚੁੱਕੇ ਹੋ?
ਸਰ, ਟੋਟਲ 20 ਵਰਲਡ ਰਿਕਾਰਡ ਬਣਾ ਚੁੱਕਿਆ ਮੈਂ।
ਉਹ ਕਿੰਨਾ ਕਿੰਨਾ ਦੇ ਰਿਕਾਰਡ ਸੀ ਜੀ?
ਸਰ, ਸਾਰੇ ਇੰਟਰਨੈਸ਼ਨਲ ਐਥਲੀਟਸ ਨੇ, ਜਿਵੇਂ ਰੋਨ ਕੂਪਰ ਜੀ, ਬਰੂਸਲੀ ਜੀ, ਹੁਣ ਸਾਡੇ ਪਾਕਿਸਤਾਨੀ ਐਥਲੀਟ ਨੇ, ਉਹਨਾਂ ਦਾ ਰਿਕਾਰਡ ਬ੍ਰੇਕ ਕਰਕੇ ਮੈਂ ਆਪਣੇ ਨਵੇਂ ਰਿਕਾਰਡ ਐਸਟੈਬਲਿਸ਼ ਕੀਤੇ ਨੇ।
ਇਹਨਾਂ ਰਿਕਾਰਡਾਂ ਦੇ ਕਰਕੇ ਤੁਹਾਨੂੰ ਕਿੱਥੇ ਕਿੱਥੇ ਸਨਮਾਨਿਤ ਕੀਤਾ ਗਿਆ ਜੀ?
ਸਰ, ਮੈਨੂੰ ਸਨਮਾਨ ਮਿਲ ਚੁੱਕਿਆ ਸਵਾਭਿਮਾਨ ਪੁਰਸਕਾਰ, ਕਰਮਵੀਰ ਚੱਕਰ ਪੁਰਸਕਾਰ ਯੂਨਾਈਟਿਡ ਨੇਸ਼ਨ ਵੱਲੋਂ। ਸਾਡੀ ਦਿੱਲੀ ਗੁਰਦੁਆਰਾ ਕਮੇਟੀ ਆ, ਉਹਨਾਂ ਨੇ ਸਨਮਾਨ ਕੀਤਾ ਵਾ। SGPC Amritsar ਤੋਂ ਇਹਨਾਂ ਨੇ ਸਨਮਾਨ ਕੀਤਾ ਵਾ। ਹੋਰ ਵੀ ਕਈ ਆਪਣੇ ਜਿਵੇਂ ਸਕੂਲਾਂ ਕਾਲਜਾਂ ਦੇ ਵਿੱਚ ਮੇਰੇ ਸਨਮਾਨ ਹੋਏ ਨੇ।
ਜੀ। ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਤੁਹਾਡਾ ਕੋਈ ਟੀਚਾ ਵਾ ਜਿਹਨੂੰ ਤੁਸੀਂ ਮਿੱਥ ਕੇ ਬੈਠੇ ਹੋ, ਤੁਸੀਂ ਪਾਉਣਾ ਹੈ ਤਾਂ ਮਿਹਨਤ ਕਰਦੇ ਰਹੋ, ਉੱਥੇ ਚੱਲਦੇ ਰਹੋ। ਮੁਸ਼ਕਲਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਪਾਰ ਵੀ ਤੁਸੀਂ ਸਾਰਿਆਂ ਨੇ ਕਰਨਾ ਹੈ, ਕਿਉਂਕਿ ਜੇ ਤੁਹਾਡਾ ਮਕਸਦ ਆ ਤੇ ਮੁਸ਼ਕਲਾਂ ਵੀ ਤੁਹਾਡੀਆਂ ਨੇ। ਜੇ ਮਕਸਦ ਨੂੰ ਤੁਸੀਂ ਪਾਉਣਾ ਵਾ ਤੇ ਮੁਸ਼ਕਲਾਂ ਨੂੰ ਵੀ ਤੁਸੀਂ ਹੀ ਪਾਰ ਕਰਨਾ ਵਾ। ਉਹਨਾਂ ਨੂੰ ਪਾਰ ਕਰਕੇ ਤੁਸੀਂ ਆਪਣੇ ਲਕਸ਼ਯ ਨੂੰ ਹਾਸਲ ਕਰੋ ਤੇ ਦੁਨੀਆ ਦੇ ਸਾਹਮਣੇ, ਨੌਜਵਾਨਾਂ ਦੇ ਸਾਹਮਣੇ ਇੱਕ ਮਿਸਾਲ ਬਣ ਕੇ ਪੈਦਾ ਹੋਵੋ।